ਸਤਿਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਸਜੀ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸ੍ਰੀ ਚੰਦ ਜੀ, ਉਹਨਾਂ ਦਾ ਬਾਲ ਜੀਵਨ, ਬਚਪਨ ਕਿਹੋ ਜਿਹਾ ਸੀਗਾ, ਕੌਣ ਸਨ ਉਹ ਜਿਨ੍ਹਾਂ ਨੇ ਉਹਨਾਂ ਨੂੰ ਪਾਲਿਆ, ਵੱਡਾ ਕੀਤਾ, ਤੇ ਬਾਬਾ ਜੀ ਦੇ ਬਾਲ ਚੋਜ ਕਿਹੜੇ-ਕਿਹੜੇ ਹਨ? ਆਓ ਆਪਾਂ ਇਹ katha ਜਿਹੜੀ ਆ ਸਰਵਣ ਕਰਦੇ ਹਾਂ। ਇਹਦੇ ਵਿੱਚੋਂ ਆਪ ਜੀ ਨੂੰ ਬੜਾ ਕੁਝ ਪਤਾ ਲੱਗੇਗਾ ਕਿ ਬਾਬਾ ਸ੍ਰੀ ਚੰਦ ਜੀ ਨੂੰ ਬੰਦਗੀ ਦਾ ਕਿੰਨਾ ਚਾਅ ਸੀਗਾ। ਹੋ ਸਕਦਾ ਇਹ katha ਸੁਣ ਕੇ ਤੁਹਾਡੇ ਅੰਦਰ ਵੀ ਬੰਦਗੀ ਕਰਨ ਦਾ ਚਾਅ ਪੈਦਾ ਹੋ ਜਾਵੇ। ਤਾਂ ਆਓ ਜੀ ਆਪਾਂ katha Vichar ਸਰਵਣ ਕਰਦੇ ਹਾਂ। ਬਾਬਾ ਸ੍ਰੀ ਚੰਦ ਜੀ ਜਦੋਂ 7 ਸਾਲਾਂ ਦੇ ਹੋ ਗਏ, ਦੀਨ ਦੁਨੀ ਦੇ ਪਾਤਸ਼ਾਹ ਸਾਹਿਬ ਸ੍ਰੀ guru nanak dev ji ਉਹਨਾਂ ਨੂੰ ਬੇਬੇ ਨਾਨਕੀ ਜੀ ਦੀ ਝੋਲੀ 'ਚ ਪਾ ਕੇ ਗੁਰੂ ਜੀ ਤਾਂ ਜਗਤ ਸੁਧਾਰ ਨੂੰ ਚਲੇ ਗਏ, ਕਿਉਂਕਿ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਗੁਰੂ ਨਾਨਕ ਸਾਹਿਬ ਜੀ ਨੇ 4 ਉਦਾਸੀਆਂ ਕੀਤੀਆਂ, 9 ਖੰਡ ਪ੍ਰਿਥਮੀ ਦਾ ਭਰਮਣ ਕੀਤਾ, ਬਹੁਤਿਆਂ ਨੂੰ ਤਾਰਿਆ ਮਹਾਰਾਜ ਨੇ। ਆਸਮਾਨ ਦੇ ਤਾਰੇ ਤਾਂ ਗਿਣੇ ਜਾ ਸਕਦੇ ਆ, ਪਰ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਅੱਗੇ ਬੇਬੇ ਨਾਨਕੀ ਜੀ ਜਿਹੜੇ ਹਨ, ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਭੈਣ ਜੀ, ਉਹਨਾਂ ਦੇ ਕੋਈ ਸੰਤਾਨ ਨਹੀਂ ਸੀਗੀ। ਉਹ ਇਹਦੀ ਥੋੜ੍ਹ ਵੀ ਅਨੁਭਵ ਕਰਦੇ ਸੀਗੇ ਵੀ ਮੇਰੇ ਕੋਈ ਬੱਚਾ ਨਿਆਣਾ ਉਹਦਾ ਜਨਮ ਨਹੀਂ ਹੋਇਆ ਮੇਰੇ ਘਰ ਦੇ ਵਿੱਚ, ਕਿਉਂਕਿ ਕੋਈ ਵੀ ਇਸਤਰੀ ਉਦੋਂ ਤੱਕ ਆਪਣੇ ਆਪ ਨੂੰ ਸੰਪੂਰਨ ਨਹੀਂ ਮੰਨਦੀ ਹੁੰਦੀ ਜਦੋਂ ਤੱਕ ਉਹ ਮਾਂ ਨਹੀਂ ਬਣ ਜਾਂਦੀ। ਪਰ ਵੀਰ ਨਾਨਕ ਜੀ ਦੇ ਵਾਕਾਂ ਨੇ ਬੇਬੇ ਨਾਨਕੀ ਜੀ ਦੀ ਸਾਰੀ ਚਿੰਤਾ ਹੀ ਮੁਕਾ ਦਿੱਤੀ ਸੀ, ਕਿਉਂਕਿ ਉਹਨਾਂ ਨੇ ਕਹਿ ਦਿੱਤਾ ਸੀਗਾ ਵੀ ਆਹ ਸ਼੍ਰੀ ਚੰਦ ਜੀ ਹੀ ਤੁਹਾਡੇ ਹੀ ਬੱਚੇ ਹਨ, ਇਹਨਾਂ ਨੂੰ ਪਾਲਣਾ ਪੋਸ਼ਣਾ ਵੱਡਾ ਕਰਨਾ ਇਹਦੀ ਜ਼ਿੰਮੇਵਾਰੀ ਆਪ ਜੀ ਦੀ ਹੀ ਹੈ। ਤਾਂ ਬੇਬੇ ਨਾਨਕੀ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਵੀਰ ਨਹੀਂ ਸੀ ਸਮਝਦੇ, ਰੱਬ ਹੀ ਸਮਝਦੇ ਸੀਗੇ। ਇਸ ਕਰਕੇ ਨਾ ਉਹਨਾਂ ਨੂੰ ਪਤਾ ਸੀ ਵੀ ਮੇਰੀ ਇਹ ਡਿਊਟੀ ਆ। ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਆਪਣੀਆਂ ਅੱਖਾਂ ਦਾ ਚਾਨਣ ਸਮਝਿਆ। ਇਹਨਾਂ ਨੂੰ ਪਲ ਭਰ ਵੀ ਅੱਖਾਂ ਤੋਂ ਓਹਲੇ ਨਹੀਂ ਸੀ ਹੋਣ ਦਿੰਦੇ ਬੇਬੇ ਨਾਨਕੀ ਜੀ। ਜੇ ਕਿਤੇ ਜਾਣਾ ਵੀ ਹੁੰਦਾ ਸੀਗਾ, ਜਾਣਾ ਵੀ ਚਾਹੁੰਦੇ ਸੀ ਬਾਬਾ ਸ਼੍ਰੀ ਚੰਦ ਜੀ, ਤਾਂ ਉਹ ਇੱਕ ਗੁਰਮੁਖ ਪਿਆਰੇ ਭਾਈ ਕਮਲੀਆ ਜੀ ਸੀਗੇ, ਉਹ ਨਾਲ ਨਾਲ ਜਾਂਦੇ ਸੀਗੇ। ਨਹੀਂ ਤਾਂ ਫਿਰ ਬੇਬੇ ਨਾਨਕੀ ਜੀ ਇਹਨਾਂ 'ਤੇ ਧਿਆਨ ਦਿੰਦੇ, ਇਹਨਾਂ ਨੂੰ ਲਿਖਾਉਂਦੇ ਪੜ੍ਹਾਉਂਦੇ, ਕਿਉਂਕਿ ਇਹ ਆਪ ਪੇਕੇ ਘਰ ਹੁੰਦਿਆਂ ਹੀ ਕਈ ਧਾਰਮਿਕ ਪੁਸਤਕਾਂ, ਫਾਰਸੀ ਤੇ ਹੋਰ ਬਹੁਤ ਸਾਰੀਆਂ ਭਾਸ਼ਾਵਾਂ ਦਾ ਬੇਬੇ ਨਾਨਕੀ ਜੀ ਨੂੰ ਗਿਆਨ ਸੀਗਾ, ਕਿਉਂਕਿ ਉਹ ਸਾਹਿਬ ਸ੍ਰੀ guru nanak dev ji ਮਹਾਰਾਜ ਦੇ ਵੱਡੇ ਭੈਣ ਜੀ ਆ। ਬੇਬੇ ਨਾਨਕੀ ਜੀ ਬਹੁਤ ਸੋਹਣੀ katha ਗੁਰਮੁਖ ਪਿਆਰਿਓ, ਰਾਤ ਸਮੇਂ ਬਾਬਾ ਸ਼੍ਰੀ ਚੰਦ ਜੀ ਨੂੰ ਨਾਲ ਲੈ ਕੇ ਸੌਂਦੇ ਆ।
ਜਦੋਂ ਤੱਕ ਨੀਂਦ ਨਾ ਆ ਜਾਏ, ਇਹਨਾਂ ਨੂੰ ਆਪਣੇ ਪਿਤਾ ਜੀ, ਆਪਣੇ ਵੀਰ ਜੀ ਦੀਆਂ ਬਾਲ ਕਹਾਣੀਆਂ, ਉਹ ਸਾਖੀਆਂ ਜਿਹੜੀਆਂ ਸੀ ਸੁਣਾਇਆ ਕਰਦੇ ਸੀਗੇ ਕਿ ਕਿਵੇਂ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਮੱਝਾਂ ਚਾਰੀਆਂ, ਖੇਤ ਜਿਹੜੇ ਆ ਹਰੇ ਭਰੇ ਕਰ ਦਿੱਤੇ, ਕਿਵੇਂ ਉਹਨਾਂ ਨੂੰ ਸੱਪ ਨੇ ਛਾਂ ਕੀਤੀ ਆ, ਕਿਵੇਂ ਪਾਂਧੇ ਮੌਲਵੀ ਨੂੰ ਉੱਤਰ ਦਿੰਦੇ ਹੁੰਦੇ ਸੀ, ਕਿਵੇਂ ਜੰਜੂ ਪਾਉਣ ਦੀ ਜਿਹੜੀ ਰਸਮ ਸੀ ਉਹ ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਵੀ ਮੈਂ ਜਨੇਊ ਨਹੀਂ ਪਹਿਨਣਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਤਾਂ ਇਸ ਤਰ੍ਹਾਂ ਬੇਬੇ ਨਾਨਕੀ ਜੀ ਨਾਲ ਨਾਲ ਬਾਣੀ ਦੀਆਂ ਪੰਕਤੀਆਂ ਬਾਬਾ ਸ਼੍ਰੀ ਚੰਦ ਜੀ ਨੂੰ, ਆਪਣੇ ਭਤੀਜੇ ਨੂੰ ਸੁਣਾਉਂਦੇ ਆ ਤੇ ਉਹ ਬਹੁਤ ਪਿਆਰ ਨਾਲ ਤੋਤਲੀ ਆਵਾਜ਼ ਵਿੱਚ ਭੂਆ ਜੀ ਭੂਆ ਜੀ ਕਹਿ ਕਰ ਇਸ ਤਰ੍ਹਾਂ ਪ੍ਰਸ਼ਨ ਵੀ ਪੁੱਛਦੇ ਆ। ਇੱਕ ਰਾਤੀ ਕੀ ਹੋਇਆ, ਬੇਬੇ ਜੀ ਨੇ ਇਹ ਵੀ ਸੁਣਾਇਆ ਕਿ ਕਿਵੇਂ ਵੀਰ ਨਾਨਕ ਜੀ ਨੇ ਸੰਤਾਂ ਮਹਾਤਮਾ ਨੂੰ ਰੋਟੀਆਂ ਖਵਾ ਦਿੱਤੀਆਂ ਤੇ ਇਹ ਸੇਵਾ ਨੂੰ ਖਰਾ ਸੌਦਾ ਆ ਕੇ ਦੱਸਿਆ ਸੀ। ਫਿਰ ਪਿਤਾ ਕਾਲੂ ਜੀ ਉਹਨਾਂ ਨੇ ਚਪੇੜਾਂ ਮਾਰੀਆਂ ਸੀਗੀਆਂ। ਫਿਰ ਕਹਿਣ ਲੱਗੇ ਮੈਂ ਅੱਗੇ ਹੋ ਗਈ, ਮਸਾਂ ਦੌੜ ਕੇ ਛਡਾਇਆ, ਨਹੀਂ ਤਾਂ ਉਹਨਾਂ ਨੂੰ ਹੋਰ ਵੀ ਮਾਰ ਪੈਣੀ ਸੀ ਤੇਰੇ ਪਿਤਾ ਜੀ ਨੂੰ। ਬੇਬੇ ਜੀ ਨੇ ਜਦੋਂ ਇਸ ਤਰ੍ਹਾਂ ਹੱਸਦੇ ਹੱਸਦੇ ਕਹਾਣੀ ਸੁਣਾਈ ਆ, ਪਰ ਬਾਬਾ ਸ਼੍ਰੀ ਚੰਦ ਜੀ ਵੀ ਫਿਰ ਹੱਸ ਪਏ ਸੁਣ ਕੇ। ਦੇਖੋ ਬਹੁਤ ਹੀ ਪ੍ਰੇਮ ਦੀ katha. ਫਿਰ ਕਹਿਣ ਲੱਗੇ ਪਿਤਾ ਜੀ ਰੋਏ ਸੀ ਕਿ ਨਹੀਂ ਭੂਆ ਜੀ? ਐਵੇਂ ਕਿਹਾ ਵੀ ਮੈਨੂੰ ਦੱਸੋ ਵੀ ਉਹ ਰੋਏ ਸੀ ਕਿ ਨਹੀਂ ਜਦੋਂ ਉਹਨਾਂ ਦੇ ਇਸ ਤਰ੍ਹਾਂ ਮਾਰ ਪਈ ਸੀ, ਜਿਵੇਂ ਬੱਚਿਆਂ ਦਾ ਸੁਭਾਅ ਹੁੰਦਾ। ਬੇਬੇ ਜੀ ਕਹਿਣ ਲੱਗੇ ਵੀ ਨਹੀਂ ਜੀ, ਉਹ ਤਾਂ ਉੱਕਾ ਹੀ ਨਹੀਂ ਰੋਏ, ਉਹ ਤਾਂ ਸਗੋਂ ਮੁਸ-ਮੁਸ ਕਰਦੇ ਹੱਸਦੇ ਰਹੇ ਉੱਥੇ। ਕਿਉਂਕਿ ਜਿਹੜੇ ਬੇਬੇ ਨਾਨਕੀ ਜੀ ਹਨ ਉਹਨਾਂ ਦਾ ਇਹੀ ਯਕੀਨ ਆ, ਇਹੀ ਭਰੋਸਾ ਕਿ ਮੇਰਾ ਵੀਰ ਕਿਸੇ ਨੂੰ ਰਵਾਉਣ ਨਹੀਂ ਹਸਾਉਣ ਆਇਆ ਵਾ। ਗੁਰੂ ਨਾਨਕ ਸਾਹਿਬ ਜੀ ਆਪ ਕਿਵੇਂ ਰੋਂਦੇ, ਜਿਹੜਾ ਆਪ ਰੋਂਦਾ ਹੋਵੇ ਉਹ ਦੂਜਿਆਂ ਨੂੰ ਵੀ ਰਵਾਉਂਦਾ ਹੁੰਦਾ। ਮਹਾਰਾਜ ਤਾਂ ਮੁਸਕਰਾਉਂਦੇ ਰਹਿੰਦੇ, ਦੂਜਿਆਂ ਨੂੰ ਵੀ ਖੁਸ਼ੀਆਂ ਦਿੰਦੇ। ਬਾਬਾ ਜੀ ਨੇ, ਸ਼੍ਰੀ ਚੰਦ ਜੀ ਨੇ ਫਿਰ ਤੋਤਲੀ ਜ਼ਬਾਨ 'ਚ ਫਿਰ ਪੁੱਛਿਆ, ਭੂਆ ਜੀ ਮੈਂ ਵੀ ਸੰਤਾਂ ਨੂੰ ਰੋਟੀਆਂ ਖਵਾਉਂਗਾ, ਕੀ ਫਿਰ ਮੇਰੇ ਪਿਤਾ ਜੀ ਆ ਕੇ ਮੈਨੂੰ ਮਾਰਨਗੇ? ਇਹ ਸੁਣ ਕੇ ਬੇਬੇ ਜੀ ਨੇ ਘੁੱਟ ਕੇ ਬਾਬਾ ਸ਼੍ਰੀ ਚੰਦ ਜੀ ਨੂੰ ਛਾਤੀ ਨਾਲ ਲਾ ਲਿਆ। ਕਹਿਣ ਲੱਗੇ, ਲਾਲ ਜੀਓ, ਜੇ ਤੁਸੀਂ ਸੰਤਾਂ ਮਹਾਂਪੁਰਖਾਂ ਨੂੰ ਪ੍ਰਸ਼ਾਦਾ ਛਕਾਓਗੇ ਨਾ, ਤੁਹਾਡੇ ਪਿਤਾ ਜੀ ਤੁਹਾਨੂੰ ਮਾਰਨ ਕੁੱਟਣਗੇ ਨਹੀਂ, ਸਗੋਂ ਤੁਹਾਡੇ ਤੇ ਖੁਸ਼ ਹੋਣਗੇ। ਕਿਉਂਕਿ ਤੁਹਾਡੇ ਪਿਤਾ ਜੀ ਤਾਂ ਆਪ ਸੰਤਾਂ ਭਗਤਾਂ ਦੀ ਸੇਵਾ ਕਰਨ ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਸੀਗੇ, ਤੇ ਤੁਹਾਡੇ ਤੇ ਉਹ ਨਾਰਾਜ਼ ਕਿਉਂ ਹੋਣਗੇ? ਉਹ ਤਾਂ ਸਾਰਿਆਂ ਨੂੰ ਹੀ ਕਹਿੰਦੇ ਆ ਸੇਵਾ ਸਿਮਰਨ ਕਰੋ, ਸਿਮਰਨ ਕਰੋ, ਰੱਬ ਨੂੰ ਚੇਤੇ ਕਰੋ। ਇਉਂ ਬੇਬੇ ਨਾਨਕੀ ਜੀ ਰੋਜ਼ ਬਾਬਾ ਸ਼੍ਰੀ ਚੰਦ ਜੀ ਨੂੰ ਫਿਰ ਜਦੋਂ ਨਾਲ ਲੈ ਕੇ ਪੈਂਦੇ ਆ, ਛਾਤੀ ਨਾਲ ਘੁੱਟ ਕੇ ਲਾਉਂਦੇ ਆ, ਸਾਖੀਆਂ ਹੀ ਸੁਣਾਈ ਜਾਂਦੇ ਆ। ਹੁਣ ਜਦੋਂ ਆਪਾਂ ਬੱਚੇ ਜਿਹੜੇ ਹੁੰਦੇ ਆ ਸੰਗਤ ਜੀ, ਇਹ ਤਾਂ ਆਟੇ ਦੇ ਦੀਵੇ ਹੁੰਦੇ ਆ।
ਜਿੱਧਰ ਨੂੰ ਮਰਜ਼ੀ ਇਹਨਾਂ ਨੂੰ ਮੋੜ ਦਿਓ। ਹੁਣ ਬਾਬਾ ਸ੍ਰੀ ਚੰਦ ਜੀ ਜਿਹੜੇ ਹਨ, ਉਹਨਾਂ ਦਾ ਬਚਪਨ ਦਾ ਜਿਹੜਾ ਸਾਰਾ ਜੀਵਨ ਆ, ਉਹਦੇ ਵਿੱਚੋਂ ਬਹੁਤਾ ਜਿਹੜਾ ਜੀਵਨ ਆਪਾਂ ਦੇਖੀਏ, ਬੇਬੇ ਨਾਨਕੀ ਜੀ ਕੋਲ ਹੀ ਉਹਨਾਂ ਨੇ ਬਤੀਤ ਕੀਤਾ ਵਾ। ਫਿਰ ਉਹਨਾਂ ਨੂੰ ਬੰਦਗੀ ਦਾ ਚਾਅ ਕਿਵੇਂ ਪੈਦਾ ਹੋਇਆ, ਇਹ ਵਾਲੀ katha ਜੇ ਤੁਸੀਂ ਵੀ ਸੁਣ ਲਓਗੇ, ਹੋ ਸਕਦਾ ਮੈਂ ਪਹਿਲਾਂ ਵੀ ਆਪ ਜੀ ਨੂੰ ਆਰੰਭਤਾ ਵਿੱਚ ਦੱਸਿਆ ਵੀ ਇਸ ਤਰ੍ਹਾਂ ਤੁਹਾਡੇ ਅੰਦਰ ਵੀ ਇੱਕ ਚਾਅ ਪੈਦਾ ਹੋ ਜੇ, ਕਿਉਂਕਿ ਸਾਨੂੰ ਸਾਰਿਆਂ ਨੂੰ ਚਾਅ ਵਾ ਵੱਖਰੇ ਵੱਖਰੇ। ਇਸ ਤਰ੍ਹਾਂ ਦਾਦੀ ਪੋਤੇ ਨੂੰ ਆਪਣੇ ਆਪਣੇ ਚਾਅ ਹੁੰਦੇ ਆ ਇੱਕ ਦੂਜੇ ਨਾਲ, ਮਾਤਾ ਪਿਤਾ ਨੂੰ ਆਪਣੇ ਚਾਅ ਹੁੰਦੇ ਆ। ਇਹ ਸਾਰੇ ਆਪਣੇ ਇੱਕ ਦੂਜੇ ਨਾਲ ਸੰਬੰਧ ਆ, ਸੰਬੰਧਾਂ ਦੇ ਵਿੱਚ ਇੱਛਾਵਾਂ ਨੇ, ਇੱਛਾਵਾਂ ਦੇ ਵਿੱਚ ਚਾਅ ਨੇ। ਤਾਂ ਵੱਖਰੇ ਵੱਖਰੇ ਚਾਅ ਹੁੰਦੇ ਆ ਵੀ ਸਾਡਾ ਇਸ ਤਰ੍ਹਾਂ ਕੰਮ ਬਣ ਜਾਵੇ, ਆਹ ਕੰਮ ਬਣ ਜਾਵੇ, ਬਾਕੀ ਸਾਰੇ ਕੰਮ ਹੀ ਹੋ ਜਾਣੇ ਹੁੰਦੇ ਆ। ਇੱਕ ਬੰਦਗੀ ਹੀ ਹੁੰਦੀ ਆ ਜਿਹੜੀ ਬੰਦਾ ਕਰਦਾ ਨਹੀਂ। ਤਾਂ ਆਓ ਆਪਾਂ ਅੱਗੇ ਸਰਵਣ ਕਰੀਏ। ਮੋਦੀ ਖਾਨਾ ਚਲਾਉਂਦਿਆਂ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਜਦੋਂ ਚਲਾਉਂਦੇ ਸੀ, ਪ੍ਰਸ਼ਾਦਾ ਘਰ ਆ ਕੇ ਛਕਿਆ ਕਰਦੇ ਸੀ, ਕਿਉਂਕਿ ਇਹ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ, ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਮੋਦੀ ਖਾਨਾ ਸੰਭਾਲਿਆ, ਤੇਰਾ ਤੇਰਾ ਕਹਿ ਕੇ ਤੋਲਿਆ, ਸਭ ਕੁਛ ਤੇਰਾ ਹੈ ਵਾਹਿਗੁਰੂ, ਕੁਝ ਵੀ ਨਹੀਂ ਹੈ ਮੇਰਾ ਵਾਹਿਗੁਰੂ। ਗੁਰੂ ਸਾਹਿਬ ਜੀ ਨੇ ਬਹੁਤ ਕਿਰਪਾ ਕਰ ਦਿੱਤੀ ਤੇ ਰਾਤ ਨੂੰ ਸੌਣ ਵੇਲੇ ਬਾਬਾ ਸ੍ਰੀ ਚੰਦ ਜੀ ਵੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਸੌਂ ਜਾਂਦੇ ਹੁੰਦੇ ਸੀਗੇ। ਕਦੀ ਕਦੀ ਐਵੇਂ ਵੀ ਹੋ ਜਾਂਦਾ, ਉਹ ਮੋਦੀ ਖਾਨੇ ਚਲੇ ਜਾਂਦੇ ਤੇ ਨਾਲ ਨਾਲ ਪਿਤਾ ਜੀ ਦੇ ਜਾਣਾ। ਫਿਰ ਉਹਨਾਂ ਨੂੰ ਹੌਲੀ ਹੌਲੀ ਆਦਤ ਪੈ ਗਈ ਸੀ ਗੁਰੂ ਮਹਾਰਾਜ ਜੀ ਨੂੰ ਆਖਣਾ, ਪਿਤਾ ਜੀ ਮੈਨੂੰ ਸੰਤਾਂ ਭਗਤਾਂ ਦੀਆਂ ਸਾਖੀਆਂ ਸੁਣਾਓ। ਫਿਰ ਬਾਬਾ ਨਾਨਕ ਜੀ ਨੇ ਆਪਣੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ, ਜਿਨ੍ਹਾਂ ਦਾ ਅੱਜ ਨਾਮ ਆ ਸਾਰੀ ਦੁਨੀਆ ਵਿੱਚ, ਜਿਨ੍ਹਾਂ ਨੂੰ ਲੋਕ ਮੱਥਾ ਟੇਕਦੇ ਆ, ਉਹ ਬਚਪਨ ਵਿੱਚ ਹੀ ਸਾਖੀਆਂ ਸੁਣਨ ਲੱਗ ਗਏ ਸੀਗੇ। ਜਦੋਂ ਗੁਰੂ ਬਾਬਾ ਜੀ ਨੇ ਸੁਣਾਉਣੀਆਂ ਸਾਖੀਆਂ, ਬਹੁਤ ਧਿਆਨ ਨਾਲ ਸੁਣਨੀਆਂ। ਹੁਣ ਗੁਰੂ ਨਾਨਕ ਸਾਹਿਬ ਜੀ ਦਾ ਸੁਭਾਅ ਇਸ ਤਰ੍ਹਾਂ, ਉਹਨਾਂ ਦਾ ਨੇਮ ਹੀ ਸੀਗਾ, ਪਹਿਰ ਰਾਤ ਰਹਿੰਦੀ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ, ਅੱਖਾਂ ਮੀਟ ਕੇ ਗੁਰੂ ਬਾਬਾ ਜੀ ਬੈਠ ਜਾਂਦੇ। ਇਹ ਤਾਂ ਆਪਾਂ ਜਨਮ ਸਾਖੀਆਂ 'ਚ ਵੀ ਸਰਵਣ ਕੀਤਾ। ਭਾਈ ਮਰਦਾਨਾ ਜੀ ਪਹਿਰਾ ਦਿੰਦੇ ਆ, ਗੁਰੂ ਨਾਨਕ ਸਾਹਿਬ ਜੀ ਅੱਖਾਂ ਮੀਟ ਲੈਂਦੇ ਆ। ਕਦੇ-ਕਦੇ ਇਸ ਤਰ੍ਹਾਂ ਵੀ ਵਾਪਰ ਜਾਂਦਾ, ਬਾਬਾ ਸ੍ਰੀ ਚੰਦ ਜੀ ਦੀ ਅੱਖ ਖੁੱਲ੍ਹ ਜਾਂਦੀ। ਜਦੋਂ ਅੱਖ ਖੁੱਲ੍ਹਦੀ ਆ ਬਾਬਾ ਸ੍ਰੀ ਚੰਦ ਜੀ ਦੀ, ਉਹ ਦੇਖਦੇ ਆ ਉਹਨਾਂ ਦੇ ਪਿਤਾ ਜੀ ਅੱਖਾਂ ਮੀਟ ਕੇ ਬੈਠੇ ਹਨ, ਬਹੁਤ ਧਿਆਨ, ਇੱਕ ਮਨ ਇੱਕ ਚਿੱਤ ਹੋ ਕਰ। ਤਾਂ ਬਾਬਾ ਸ੍ਰੀ ਚੰਦ ਜੀ ਉਹਨਾਂ ਨੂੰ ਵੇਖਦੇ ਰਹਿੰਦੇ, ਨਿਹਾਰਦੇ ਰਹਿੰਦੇ, ਤੱਕਦੇ ਰਹਿੰਦੇ। ਤੇ ਉਹਨਾਂ ਨੇ ਸੋਚਣਾ ਵੀ ਪਿਤਾ ਜੀ ਅੱਖਾਂ ਮੀਚ ਕੇ ਬੈਠਦੇ ਨੇ, ਜ਼ਰੂਰ ਇਹਦੇ ਵਿੱਚ ਕੋਈ ਚੰਗੀ ਗੱਲ ਆ। ਉਸੇ ਤਰ੍ਹਾਂ ਆਪ ਵੀ ਉਹਨਾਂ ਨੇ ਅੱਖਾਂ ਮੀਟ ਕੇ ਬੈਠਣਾ ਸ਼ੁਰੂ ਕਰ ਦਿੱਤਾ। ਐਵੇਂ ਉਹਨਾਂ ਨੂੰ ਸਮਾਧੀ ਦੀ ਆਦਤ ਬਚਪਨ ਵਿੱਚ ਹੀ ਪੈ ਗਈ ਸੀ ਸੰਗਤ ਜੀ, ਕਿਉਂਕਿ ਬੱਚਿਆਂ ਦਾ ਜਿਹੜਾ ਆਪਾਂ ਵੇਖਦੇ ਹਾਂ ਸੁਭਾਅ, ਉਹ ਹੁੰਦਾ ਵੀ ਉਹ ਆਪਾਂ ਨੂੰ ਵੇਖ ਕੇ ਨਕਲ ਕਰਦੇ ਆ। ਸ਼ੁਰੂ ਸ਼ੁਰੂ ਵਿੱਚ ਇੱਦਾਂ ਹੀ ਹੁੰਦਾ, ਇੱਦਾਂ ਬੱਚਿਆਂ ਨੂੰ ਜੋੜਿਆ ਜਾ ਸਕਦਾ। ਜਿਹੜੇ ਮਾਂ ਪਿਓ ਬਾਣੀ ਨਾਲ ਜੁੜੇ ਹੋਣਗੇ, ਉਹਨਾਂ ਦੇ ਬੱਚੇ ਹੀ ਬਾਣੀ ਨਾਲ ਅੱਗੇ ਜੁੜਦੇ ਆ।
ਜੇ ਆਪਾਂ ਆਪ ਹੀ ਨਹੀਂ ਬਾਣੀ ਨਾਲ ਜੁੜੇ, ਬੱਚੇ ਸਾਡੇ ਕਿਸ ਤਰ੍ਹਾਂ ਬਾਣੀ ਨਾਲ ਜੁੜ ਸਕਦੇ ਹਨ ਜੀ? ਤਾਂ ਬਾਬਾ ਸ਼੍ਰੀ ਚੰਦ ਜੀ ਜਿਹੜੇ ਸੀਗੇ, ਇੱਕ ਤਾਂ ਭੂਆ ਜੀ ਦੀ ਸਿੱਖਿਆ ਉਹਨਾਂ ਨੂੰ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਉਹਨਾਂ ਦਾ ਨਾਮ ਅੱਜ ਦੁਨੀਆ ਤੇ। ਇੱਕ ਉਹਨਾਂ ਨੇ ਬਾਬਾ ਨਾਨਕ ਜੀ ਤੋਂ ਸਿੱਖਿਆ ਸੀ, ਅੱਖਾਂ ਮੀਟ ਕੇ ਜਿਹੜਾ ਬੈਠਣਾ ਵਾ ਜ਼ਰੂਰ ਇੱਕ ਚੰਗਾ ਕਰਮ ਆ ਵੀ ਪਿਤਾ ਜੀ ਬੈਠਦੇ ਨੇ, ਮੈਨੂੰ ਵੀ ਬੈਠਣਾ ਚਾਹੀਦਾ। ਸਮਾਧੀ ਤੋਂ ਉੱਠਣ ਵੇਲੇ ਗੁਰੂ ਜੀ ਨੇ ਕਈ ਵਾਰੀ ਇਹਨਾਂ ਨੂੰ ਦੇਖਿਆ ਵੀ ਧਰੂ ਭਗਤ ਦੇ ਵਾਂਗ ਸ਼੍ਰੀ ਚੰਦ ਵੀ ਬੈਠਾ ਰਹਿੰਦਾ ਹੈ, ਵੀ ਮੇਰਾ ਪੁੱਤਰ ਵੀ ਬੈਠਦਾ ਹੈ। ਇਹਨਾਂ ਨੂੰ ਸਿਮਰਨ ਭਗਤੀ ਦੀ ਕਿੰਨੀ ਲਗਨ ਹੋਵੇਗੀ ਵੀ ਜੋ ਬਚਪਨ ਅਵਸਥਾ ਵਿੱਚ ਹੀ ਸਮਾਧੀਆਂ ਲਾਉਣ ਲੱਗ ਗਏ ਸੀ। ਬਾਬਾ ਨਾਨਕ ਜੀ ਨੇ ਆਖ ਦਿੱਤਾ ਸੀ ਇਹ ਜ਼ਰੂਰ ਤਪਸਵੀ ਬਣਨਗੇ। ਐਸਾ ਇਹਨਾਂ ਦੇ ਬਚਪਨ ਦੀ ਬੈਠਕ, ਉਹਨੂੰ ਵੇਖ ਕੇ ਹੀ ਅੰਦਾਜ਼ਾ ਲਾ ਲਏ ਵਿਦਵਾਨ ਜਿਹੜੇ ਸੀਗੇ, ਕਰ ਲੈਂਦੇ ਸੀ, ਅੰਦਾਜ਼ਾ ਲਾ ਲੈਂਦੇ ਸੀ ਵੀ ਇਹ ਜ਼ਰੂਰ ਤਪਸਵੀ ਬਣਨਗੇ। ਵੀ ਇਸ ਤੋਂ ਵਧੀਕ ਚਾਹੀਦਾ ਵੀ ਕੀ ਸੀਗਾ? ਘਰ ਵਿੱਚ ਜਿਹੜਾ ਬੱਚਾ ਹੋਵੇ ਉਹ ਬੰਦਗੀ ਨਾਲ ਜੁੜਿਆ ਹੋਣਾ ਚਾਹੀਦਾ। ਹੋਰ ਬੱਚਿਆਂ ਨੇ ਜਿਹੜੇ ਖੇਡੀ ਜਾਣਾ, ਆਸੇ-ਪਾਸੇ ਲੜੀ ਝਗੜੀ ਜਾਣਾ, ਪਰ ਇਹ ਬਾਲਕਾਂ ਤੋਂ ਥੋੜ੍ਹਾ ਜਿਹਾ ਹਟ ਕੇ ਤੇ ਅੱਖਾਂ ਮੀਟ ਕੇ ਬੈਠ ਜਾਂਦੇ ਹੁੰਦੇ ਸੀਗੇ। ਇਹਨਾਂ ਦਾ ਸੁਭਾਅ ਹੀ ਇੱਦਾਂ ਬਣ ਗਿਆ ਸੀ। ਜਦੋਂ ਕਿਸੇ ਬਜ਼ੁਰਗ ਨੇ ਦੇਖਣਾ, ਵੱਡਿਆਂ ਨੇ ਵੇਖਣਾ, ਕਹਿਣਾ ਜੀ ਦੇਖੋ ਇਹਨੂੰ ਬਚਪਨ ਦੇ ਵਿੱਚ ਹੀ ਕਿੰਨਾ ਬੰਦਗੀ ਦਾ ਚਾਅ ਵਾ, ਆਹ ਉਮਰ ਤਾਂ ਬੱਚਿਆਂ ਦੀ ਖੇਡਣ ਦੀ ਹੁੰਦੀ ਆ, ਇਹਦੇ ਵਿੱਚ ਸ਼ਰਾਰਤਾਂ ਕਰਦੇ ਆ, ਭੱਜਦੇ ਆ, ਪਰ ਇਹ ਕਿਵੇਂ ਟਿਕ ਕੇ ਬੈਠੇ ਰਹਿੰਦੇ ਆ। ਅਸਲ ਦੇ ਵਿੱਚ ਗੁਰੂ ਸਾਹਿਬ ਜੀ ਨੇ, ਬਾਬਾ ਨਾਨਕ ਜੀ ਨੇ ਆਪਣੇ ਵੱਡੇ ਸੁਪੁੱਤਰ ਸ਼੍ਰੀ ਚੰਦ ਜੀ ਨੂੰ ਕਿਸ ਤਰ੍ਹਾਂ ਬੈਠੀ ਦਾ ਵਾ, ਸਿਮਰਨ ਦੀ ਰੀਤ ਕੀ ਹੁੰਦੀ ਆ, ਨਾਮ ਜਪਣ ਦੇ ਗੁਣ ਕਿਹੜੇ ਹੁੰਦੇ ਆ, ਇਹ ਗੁਰੂ ਨਾਨਕ ਸਾਹਿਬ ਜੀ ਨੇ ਸਮਝਾਏ। ਬੇਬੇ ਨਾਨਕੀ ਜੀ ਨੇ ਉਹਨਾਂ ਨੂੰ ਸਾਖੀਆਂ ਸੁਣਾਈਆਂ ਵੀਰ ਜੀ ਦੀਆਂ, ਬਹੁਤ ਵਧੀਆ ਉਹਨਾਂ ਦੀ ਪਰਵਰਿਸ਼ ਕੀਤੀ ਆ। ਤਾਂ ਇਹ ਜੋ ਸਭ ਕੁਝ ਹੋਇਆ, ਵਾਹਿਗੁਰੂ ਪਰਮੇਸ਼ਰ ਦਾ ਇੱਕ ਹੁਕਮ ਸੀ ਕਿ ਗੁਰਤਾ ਗੱਦੀ ਜਿਹੜੀ ਅੱਗੇ ਭਾਈ ਲਹਿਣਾ ਜੀ ਨੂੰ ਦਿੱਤੀ ਜਾਂਦੀ ਆ, ਉਹ ਗੁਰੂ ਅੰਗਦ ਦੇਵ ਜੀ ਮਹਾਰਾਜ ਬਣਦੇ ਆ, ਉਹ ਵੀ ਹੁਕਮ 'ਚ ਹੀ ਹੋਇਆ। ਬਾਬਾ ਸ਼੍ਰੀ ਚੰਦ ਜੀ ਦਾ ਨਾਮ ਅੱਜ ਵੀ ਦੁਨੀਆ 'ਤੇ ਹੈਗਾ। ਉਹ udasin ਮੱਤ ਨਾਲ ਸੰਬੰਧ ਰੱਖਦੇ ਆ। ਇਹ ਬਹੁਤ ਉਹਨਾਂ ਦੀ ਬੰਦਗੀ, ਤਪ ਬਹੁਤ ਜ਼ਿਆਦਾ ਵਾ। ਉਹਨਾਂ ਦੇ ਆਪਾਂ ਬਚਪਨ ਦੀ ਗੱਲ ਕਰਦੇ ਹਾਂ, ਜਦੋਂ ਬਾਬਾ ਸ਼੍ਰੀ ਚੰਦ ਜੀ ਨੂੰ ਬੇਬੇ ਨਾਨਕੀ ਜੀ ਆਪਣੇ ਨਾਲ ਲੈ ਕੇ ਰਾਤ ਨੂੰ ਸੌਂਦੇ ਆ, ਪਰ ਜਦੋਂ ਅੰਮ੍ਰਿਤ ਵੇਲਾ ਹੋ ਜਾਂਦਾ baba sri Chand ji ਉੱਠ ਜਾਂਦੇ ਸੀ, ਉਹਨਾਂ ਨੂੰ ਉਠਾਉਣਾ ਨਹੀਂ ਸੀ ਪੈਂਦਾ। ਜਿਵੇਂ ਕਿ ਅੱਜ ਦੇ ਬੱਚਿਆਂ ਨੂੰ ਆਪਾਂ ਆਵਾਜ਼ ਦਿੰਦੇ ਹਾਂ, ਕਈ ਵਾਰ ਉੱਠਦੇ ਹੀ ਨਹੀਂ। ਗੁਰਮੁਖ ਪਿਆਰਿਓ, ਕਈ ਬੱਚੇ ਇਹੋ ਜਿਹੇ ਆ ਉਹਨਾਂ ਨੂੰ ਹਲੂਣਾ ਵੀ ਦੇਣਾ ਪੈ ਜਾਂਦਾ, ਪਰ ਕੋਈ ਕੋਈ ਬੱਚਾ ਹੁੰਦਾ ਜਿਹੜਾ ਬਿਨਾਂ ਅਲਾਰਮ ਤੋਂ ਆਪਣੇ ਆਪ ਹੀ ਉੱਠ ਖੜ੍ਹਦਾ, ਇਸ ਤਰ੍ਹਾਂ ਵੀ ਹੁੰਦਾ ਨਾ ਜੀ। ਤਾਂ ਬਾਬਾ ਸ਼੍ਰੀ ਚੰਦ ਜੀ ਜਿਹੜੇ ਸੀਗੇ, ਉਹਨਾਂ ਦੀ ਆਪਾਂ ਗੱਲ ਕਰੀਏ, ਆਪੇ ਹੀ ਆਪਣੇ ਆਪ ਉੱਠ ਜਾਂਦੇ ਹੁੰਦੇ ਸੀਗੇ। ਕਈ ਵਾਰ ਬੇਬੇ ਨਾਨਕੀ ਜੀ ਦੇ ਨਾਲ ਪਏ ਹੋਣਾ, ਉੱਠ ਖੜ੍ਹਨਾ।
ਬੇਬੇ ਨਾਨਕੀ ਜੀ ਨੇ ਕਈ ਵਾਰ ਇਸ ਤਰ੍ਹਾਂ ਇਹਨੂੰ ਸਧਾਰਨ ਜਿਹੀ ਗੱਲ ਇੱਕ ਦੋ ਦਿਨ ਤਾਂ ਜਾਣੀ ਵੀ ਇਹ ਕੋਈ ਸਰੀਰ ਦੀ ਕਿਰਿਆ ਕਰਨ ਵਾਸਤੇ ਪਿਸ਼ਾਬ ਆਉਣ ਲੱਗ ਜਾਂਦਾ ਜਿਵੇਂ ਬੱਚਿਆਂ ਨੂੰ, ਵੀ ਤਾਂ ਜਾਗਦੇ ਆ, ਜਿਵੇਂ ਬੱਚਿਆਂ ਦਾ ਸੁਭਾਅ ਹੁੰਦਾ। ਪਰ ਬੇਬੇ ਜੀ ਨੂੰ ਬਾਅਦ ਚੋਂ ਪਤਾ ਲੱਗਾ ਵੀ ਇਹ ਭੇਤ ਤਾਂ ਵੀ ਇਹ ਸਿਮਰਨ ਕਰਨ ਦਾ ਇਹਨਾਂ ਨੂੰ ਚਾਅ ਵਾ। ਫਿਰ ਉਹਨਾਂ ਨੇ ਇਹਨਾਂ ਨੂੰ ਹਿਲਾਣਾ ਜਲਾਉਣਾ ਛੱਡਤਾ, ਅਭਿਆਸੀ ਜਾਣਿਆ। 2 ਦਿਨਾਂ 'ਚ ਹੀ ਬੇਬੇ ਨਾਨਕੀ ਜੀ ਸਮਝ ਗਏ ਸੀਗੇ ਵੀ ਇਹਨਾਂ ਨੂੰ ਸਿਮਰਨ ਦਾ ਚਾਅ ਪੈਦਾ ਹੋ ਗਿਆ ਇਹਨਾਂ ਅੰਦਰ। ਤੇ ਹੁਣ ਤਾਂ ਬੇਬੇ ਜੀ ਇਹਨਾਂ ਨਾਲ ਮੰਜੇ ਉੱਤੇ ਬੈਠਣ, ਸੌਣ ਨੂੰ ਵੀ ਇਹਨਾਂ ਦੀ ਨਿਰਾਦਰੀ ਹੁੰਦੀ ਸਮਝ ਕੇ ਡਰਨ ਜੇ ਲੱਗ ਗਏ ਵੀ ਇਹ ਬੰਦਗੀ ਵਾਲੇ ਆ, ਇਹ ਮੇਰੇ ਵੀਰ ਜੀ ਦੇ ਫਰਜ਼ੰਦ ਆ, ਉਹਨਾਂ ਦੇ ਬੱਚੇ ਆ, ਕਿੰਨੇ ਕਰਮਾਂ ਵਾਲੇ ਆ। ਫਿਰ ਬੜੱਪਣ ਵਿੱਚ ਆ ਜਾਣਾ ਵੀ ਕੋਈ ਡਰ ਨਹੀਂ, ਮੈਨੂੰ ਮਾਤਾ ਤੁਲ ਜਾਣ ਕੇ ਝੋਲੀ 'ਚ ਪਾਇਆ ਨਾ, ਮੈਨੂੰ ਨੀਂਦ ਕਿਵੇਂ ਆਵੇ। ਇਹ ਇੱਕ ਮਾਂ ਸਮਝ ਕੇ ਉਹਨਾਂ ਨੇ ਪਾਲਿਆ ਸੀਗਾ ਬਾਬਾ ਸ਼੍ਰੀ ਚੰਦ ਜੀ ਨੂੰ। ਭੂਆ ਜਾਂ ਭਤੀਜੇ ਦਾ ਰਿਸ਼ਤਾ ਨਹੀਂ, ਇੱਕ ਮਾਂ ਪੁੱਤਰ ਦਾ ਰਿਸ਼ਤਾ ਹੀ ਸੀਗਾ ਇਹ। ਜੇ ਆਪਾਂ ਬੇਬੇ ਨਾਨਕੀ ਜੀ ਦੀ ਗੱਲ ਕਰੀਏ, ਉਹਨਾਂ ਦਾ ਗੁਰੂ ਮਹਾਰਾਜ ਨਾਲ ਇੰਨਾ ਪਿਆਰ ਸੀਗਾ, ਉਹਨਾਂ ਨੂੰ ਵਰ ਵੀ ਮਿਲਿਆ ਸੀਗਾ ਵੀ ਜਦੋਂ ਮੈਨੂੰ ਤੁਸੀਂ ਯਾਦ ਕਰੋਗੇ ਮੈਂ ਹਾਜ਼ਰ ਹੋ ਜਾਇਆ ਕਰੂੰ। ਕਈ ਵਾਰੀ ਬੇਬੇ ਨਾਨਕੀ ਜੀ ਨੇ ਤਵੇ ਉੱਪਰ ਰੋਟੀ ਪਾਉਣੀ, ਰੋਟੀ ਅਜੇ ਫੁੱਲਦੀ ਨਹੀਂ ਸੀ ਹੁੰਦੀ, ਚਿੱਤ ਵਿੱਚ ਯਾਦ ਕਰਨਾ ਵੀਰ ਜੀ ਬਾਬਾ ਨਾਨਕ ਜੀ ਨੂੰ ਵੀ ਤੁਸੀਂ ਆਏ ਕਿਉਂ ਨਹੀਂ, ਰੋਟੀ ਫੁੱਲਣ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਂਦੇ ਹੁੰਦੇ ਸੀ। ਇਹ ਸਾਰੀ ਭਾਵਨਾ ਵਾਲੀ katha ਹੁੰਦੀ ਆ, ਇਹ ਤਰਕ ਬੁੱਧੀ ਬਣ ਕੇ ਨਹੀਂ ਸੁਣੀ ਜਾ ਸਕਦੀ ਜੀ। ਜੇ ਤੁਹਾਡੀ ਤਰਕ ਬੁੱਧੀ ਆ ਫਿਰ ਤੁਸੀਂ ਕਦਾਚਿਤ ਵੀ ਇਹਨਾਂ ਗੱਲਾਂ ਵਿੱਚੋਂ ਆਨੰਦ ਨਹੀਂ ਮਾਣ ਸਕਦੇ ਜੋ ਗੁਰੂ ਮਹਾਰਾਜ ਨੇ ਸਾਨੂੰ ਦਾਤਾਂ ਦਿੱਤੀਆਂ ਨੇ। katha ਸੁਣ ਕੇ ਵੀ ਜੇ ਰਸ ਆ ਜਾਵੇ, ਪਿਆਰ ਪੈ ਜਾਵੇ ਬਾਣੀ ਨਾਲ, ਚਾਅ ਪੈਦਾ ਹੋ ਜੇ ਸਿਮਰਨ ਦਾ, ਕਿੱਡੀ ਵੱਡੀ ਗੱਲ ਆ ਜੀ। ਇਸ ਕਰਕੇ ਤਾਂ ਇਹ ਕਿਹਾ ਜਾਂਦਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਇਹ ਬਾਬੇ ਦੀਆਂ ਜਿਹੜੀਆਂ ਸਾਖੀਆਂ ਹਨ ਗੁਰੂ ਮਹਾਰਾਜ ਦੀਆਂ, ਇਹ ਸਾਨੂੰ ਕੁਪੁੱਤਰ ਤੋਂ ਸੁਪੁੱਤਰ ਬਣਾ ਦਿੰਦੀਆਂ ਨੇ, ਬਹੁਤ ਕਿਰਪਾ ਹੋ ਜਾਂਦੀ ਆ। ਤਾਂ ਬੇਬੇ ਨਾਨਕੀ ਜੀ ਬਹੁਤ ਪਿਆਰ ਕਰਦੇ ਸੀਗੇ, ਕੋਲ ਪਾ ਲੈਣਾ ਬਾਬਾ ਸ਼੍ਰੀ ਚੰਦ ਜੀ ਨੂੰ, ਸਾਖੀਆਂ ਸੁਣਾਉਣੀਆਂ, ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਨਾਮ ਸਿਮਰਨ ਦਾ ਅਭਿਆਸ ਦੱਸਣਾ। ਉਹ ਜਦੋਂ ਆਪਾਂ ਜਨਮ ਸਾਖੀਆਂ ਪੜ੍ਹਦੇ ਹਾਂ ਉਦੋਂ ਭਾਵੇਂ ਕਿ ਕੁਝ ਤਸਵੀਰਾਂ ਜਿਹੜੀਆਂ ਇਹ ਸਾਰੀਆਂ ਕਾਲਪਨਿਕ ਹੀ ਹੁੰਦੀਆਂ ਨੇ, ਆਪਣੇ ਮਨੋਂ ਹੀ ਬਣਾਈਆਂ ਹੁੰਦੀਆਂ ਨੇ ਭਾਵਨਾ ਨਾਲ ਕਿਸੇ ਨੇ। ਤੇ ਜਦੋਂ ਉਹ ਤਸਵੀਰ ਹੈ ਨਾ ਇੱਕ ਬਾਬਾ ਸ਼੍ਰੀ ਚੰਦ ਜੀ ਨੂੰ bhua nanki ਜੀ ਵੱਲੋਂ ਲਿਖਣ ਪੜ੍ਹਨ ਦੀ ਸਿਖਲਾਈ, ਤੇ ਉਹ ਉਹਨਾਂ ਦੇ ਹੱਥ ਵਿੱਚ ਜਿਹੜੀ ਫੱਟੀ ਆ ਬਾਬਾ ਸ਼੍ਰੀ ਚੰਦ ਜੀ ਦੇ, ਉਹਦੇ ਉੱਪਰ ਉਹ ਲਿਖ ਰਹੇ ਆ ਮੂਲ ਮੰਤਰ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਤਾਂ ਉਦੋਂ ਉਹ ਬਹੁਤ ਪਿਆਰੀ ਲੱਗਦੀ ਹੈ ਇਹ ਤਸਵੀਰ ਜਿਹੜੀ ਆ ਨਾ ਇਹ, ਕਿਉਂਕਿ ਬੇਬੇ ਨਾਨਕੀ ਜੀ ਉਹਨਾਂ ਤੋਂ ਕੀ ਲਿਖਾ ਰਹੇ ਆ, ਮੂਲ ਮੰਤਰ ਸ੍ਰੀ ਜਪਜੀ ਸਾਹਿਬ ਦੀ ਬਾਣੀ ਉਹਨਾਂ ਨੂੰ ਕੰਠ ਕਰਵਾ ਰਹੇ ਆ। ਤਾਂ ਕਿੱਡੀ ਇਹ ਕਿਰਪਾ ਸੀਗੀ। ਅਸਲ ਦੇ ਵਿੱਚ ਅਸੀਂ ਜਨਮ ਸਾਖੀਆਂ ਦਾ, ਮੈਂ ਤਾਂ ਤੁਹਾਨੂੰ ਕਹੂੰਗਾ ਵੀ ਆਪਾਂ ਨੂੰ ਨਿਤਨੇਮ ਹੀ ਕਰਨਾ ਚਾਹੀਦਾ।
ਜਨਮ ਸਾਖੀਆਂ ਜਿਹੜੀਆਂ ਹੁੰਦੀਆਂ, ਇਹਨਾਂ ਦਾ ਨੇਮ ਜਦੋਂ ਆਪਾਂ ਬਣਾ ਲੈਂਦੇ ਹਾਂ, ਜੇ ਨਹੀਂ ਆਪਾਂ ਪੜ੍ਹ ਸਕਦੇ ਸੁਣ ਲਓ ਜੀ, ਸੁਣ ਲਓ ਇਹਨਾਂ ਨੂੰ ਧਿਆਨ ਨਾਲ। ਸੁਣਨ ਨਾਲ ਤਾਂ ਪੜ੍ਹਨ ਤੋਂ ਵੀ ਜ਼ਿਆਦਾ ਵੱਧ ਗਿਆਨ ਹੁੰਦਾ, ਕਿਉਂਕਿ ਕਈ ਵਾਰੀ ਅਸੀਂ ਪੜ੍ਹਦੇ ਹਾਂ, ਪੜ੍ਹਦਿਆਂ ਪੜ੍ਹਦਿਆਂ ਦਾ ਧਿਆਨ ਬਾਹਰ ਹੋ ਜਾਂਦਾ, ਪਰ ਸੁਣਿਆ ਤਦ ਹੀ ਜਾਵੇਗਾ ਜੇ ਸਾਡਾ ਧਿਆਨ ਉਹ ਗੱਲ ਵਿੱਚ ਹੋਵੇਗਾ। ਇਸ ਕਰਕੇ ਸੁਣਨ ਦੀ ਮਹਿਮਾ ਵੀ ਬਹੁਤ ਜ਼ਿਆਦਾ ਸ੍ਰੀ ਜਪੁਜੀ ਸਾਹਿਬ ਦੀ ਬਾਣੀ ਵਿੱਚ ਲਿਖੀ ਆ। ਤਾਂ ਬਾਬਾ ਸ਼੍ਰੀ ਚੰਦ ਜੀ ਜਦੋਂ 7 ਕੁ ਸਾਲਾਂ ਦੇ ਹੋ ਗਏ, ਬੇਬੇ ਨਾਨਕੀ ਜੀ ਦੀ ਉਦੋਂ ਝੋਲੀ ਪਾ ਕੇ ਗਏ ਸੀ guru nanak dev ji ਵੀ ਹੁਣ ਇਹਨਾਂ ਨੂੰ ਤੁਸੀਂ ਸੰਭਾਲਣਾ। ਤੇ ਬੇਬੇ ਨਾਨਕੀ ਜੀ ਨੇ ਆਪਣਾ ਫਰਜ਼ ਪੂਰਾ ਕਰਤਾ। ਉਹਨਾਂ ਨੇ ਬਹੁਤ ਪ੍ਰੇਮ ਨਾਲ ਪਾਲਿਆ, ਇਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ ਆਉਣ ਦਿੱਤੀ। ਤੇ ਬੇਬੇ ਨਾਨਕੀ ਜੀ ਦੇ ਜਿਹੜੇ ਜੀਵਨ ਸਾਥੀ ਸਨ ਭਾਈਆ ਜੈ ਰਾਮ ਜੀ, ਉਹਨਾਂ ਦਾ ਸੁਭਾਅ ਵੀ ਬੜਾ ਚੰਗਾ ਸੀ। ਘਰ ਵਿੱਚ ਸਭ ਕੁਝ ਸੀਗਾ ਦੇਖੋ, ਪਰ ਬੇਬੇ ਨਾਨਕੀ ਜੀ ਜਿਹੜੇ ਸੀਗੇ ਨਾ, ਉਹ ਇੱਕ ਸੰਤਾਨ ਦੀ ਅਨੁਭਵ ਜਿਹੜਾ ਹੁੰਦਾ ਵੀ ਮੈਂ ਮਾਂ ਬਣ ਜਾਵਾਂ, ਉਹਦੀ ਥੋੜ੍ਹਾ ਅਨੁਭਵ ਕਰਦੇ ਹੁੰਦੇ ਸੀਗੇ ਵੀ ਕਾਸ਼ ਮੈਂ ਮਾਂ ਬਣ ਜਾਂਦੀ। ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਦੇਖੋ, ਉਹਨਾਂ ਦੇ ਭੈਣ ਜੀ ਆ, ਵੱਡੇ ਭੈਣ ਜੀ ਆ, ਉਹਨਾਂ ਨੇ ਸੱਖਣਾ ਨਹੀਂ ਰੱਖਿਆ ਉਹਨਾਂ ਨੂੰ। ਇਹ ਮਾਂ ਹੋਣ ਦਾ ਵੀ ਅਹਿਸਾਸ ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਦੁਆਰਾ ਕਰਵਾ ਦਿੱਤਾ। ਇਹ ਗੱਲ ਤੁਸੀਂ ਚੇਤੇ ਰੱਖਣੀ ਹੈ ਇਤਿਹਾਸ ਵਿੱਚ ਵੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਭੈਣ ਜੀ ਭਾਵੇਂ ਕਿ ਉਹ ਮਾਂ ਨਹੀਂ ਬਣੇ, ਪਰ ਉਹਨਾਂ ਨੂੰ ਸੁੱਖ ਮਾਂ ਵਾਲਾ ਹੀ ਗੁਰੂ ਸਾਹਿਬ ਜੀ ਨੇ ਦਵਾ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜੇ ਵਾਹਿਗੁਰੂ ਦਾ ਹੁਕਮ ਆ ਵੀ ਮੇਰੇ ਕਰਮਾਂ ਵਿੱਚ ਔਲਾਦ ਨਹੀਂ, ਤਾਂ ਮੈਂ ਵੀਰ ਜੀ ਨੂੰ ਕਹਿ ਕੇ ਇਸ ਤਰ੍ਹਾਂ ਭਾਣੇ ਤੋਂ ਉਲਟ ਨਹੀਂ ਜਾਣਾ, ਕਿਉਂਕਿ ਗੁਰਮੁਖ ਜਿਹੜੇ ਹੁੰਦੇ ਆ ਉਹ ਭਾਣਾ ਮੰਨਦੇ ਆ। ਗੁਰਮੁਖ ਹੋਏ ਸੋ ਭਾਣਾ ਮੰਨੈ, ਸਹਿਜੇ ਹਰ ਰਸ ਪੀਜੈ। guru nanak dev ji ਸਮਰੱਥ ਆ, ਸਭ ਕੁਝ ਕਰ ਸਕਦੇ ਆ, ਪਰ ਬੇਬੇ ਨਾਨਕੀ ਜੀ ਹੁਕਮ ਰਜਾ ਵਿੱਚ ਸੀਗੇ। ਇਸ ਕਰਕੇ ਗੁਰੂ ਜੀ ਨੇ ਉਹਨਾਂ ਨੂੰ ਆਖਿਆ ਵੀ ਅੱਜ ਤੋਂ ਬਾਅਦ ਸ਼੍ਰੀ ਚੰਦ ਜੀ ਹੀ ਤੁਹਾਡੇ ਪੁੱਤਰ ਨੇ। ਫਿਰ ਉਹਨਾਂ ਨੇ ਪੁੱਤਰ ਬਣ ਕੇ ਹੀ ਉਹਨਾਂ ਨੂੰ ਪਾਲਿਆ ਵਾ। ਇਹ ਨਹੀਂ ਦਿਲ ਵਿੱਚ ਸਮਝਿਆ ਭਾਵ ਕਿ ਮੈਂ ਇਹਦੀ ਭੂਆ ਲੱਗਦੀ ਹਾਂ, ਇਹ ਮੇਰਾ ਭਤੀਜਾ ਹੈ, ਨਹੀਂ, ਬਹੁਤ ਪ੍ਰੇਮ ਨਾਲ ਪਾਲਿਆ। ਤੇ ਭਾਈਆ ਜੈ ਰਾਮ ਜੀ ਨੇ ਵੀ ਉਹਨਾਂ ਦਾ ਬਹੁਤ ਸਾਥ ਦਿੱਤਾ। ਇੱਥੇ ਗੱਲ ਦੱਸਣੀ ਬੜੀ ਜ਼ਰੂਰੀ ਆ, ਕਿਉਂਕਿ ਜੀਵਨ ਸਾਥੀ ਦੇ ਸਾਥ ਤੋਂ ਬਿਨਾਂ ਕੋਈ ਵੀ ਜਿਹੜਾ ਕੰਮ ਆ ਉਹ ਸੰਪੂਰਨ ਨਹੀਂ ਹੋ ਸਕਦਾ। ਇਹ ਬੇਬੇ ਨਾਨਕੀ ਜੀ ਦੇ ਜੀਵਨ ਵਿੱਚੋਂ ਮਾਵਾਂ ਨੂੰ ਸਿੱਖਿਆ ਲੈਣੀ ਚਾਹੀਦੀ ਆ, ਕਿਸ ਤਰ੍ਹਾਂ ਭਾਈ ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਬਾਣੀ ਨਾਲ ਜੋੜਿਆ। ਸਾਨੂੰ ਵੀ ਆਪਣੇ ਬੱਚਿਆਂ ਨੂੰ ਬਾਣੀ ਨਾਲ, ਬਾਣੇ ਨਾਲ ਜੋੜਨਾ ਚਾਹੀਦਾ। ਕਿਵੇਂ ਉਹ ਰਾਤ ਤੱਕ ਸਾਖੀਆਂ ਸੁਣਾਉਂਦੇ ਰਹਿੰਦੇ, ਫੇਰ ਹੀ ਉਹਨਾਂ ਦੇ ਅੰਦਰ ਚਾਅ ਪੈਦਾ ਹੋਇਆ ਸਿਮਰਨ ਦਾ, ਬੰਦਗੀ ਦਾ। ਜੇ ਅਸੀਂ ਵੀ ਆਪਣੇ ਬੱਚਿਆਂ ਨਾਲ ਚੰਗੀਆਂ ਗੱਲਾਂ ਕਰਾਂਗੇ, ਇਤਿਹਾਸ ਦੀਆਂ ਸਾਖੀਆਂ ਉਹਨਾਂ ਨੂੰ ਸੁਣਾਵਾਂਗੇ, ਉਹ ਜ਼ਰੂਰ ਬਾਣੀ ਨਾਲ ਜੁੜ ਜਾਣਗੇ। ਇਹੀ ਮੇਰੀ ਆਪ ਜੀ ਨੂੰ ਬੇਨਤੀ ਆ। ਇਹ ਬੇਬੇ ਨਾਨਕੀ ਜੀ ਬਾਬਾ ਸ੍ਰੀ ਚੰਦ ਜੀ ਦਾ ਬਚਪਨ ਦਾ ਜੀਵਨ, ਉਹਨਾਂ ਦੀ ਤੋਤਲੀ ਜ਼ੁਬਾਨ ਦੁਆਰਾ ਪੁੱਛੇ ਹੋਏ ਸਵਾਲ, ਕਿਸ ਤਰ੍ਹਾਂ ਬੇਬੇ ਨਾਨਕੀ ਜੀ ਨੇ ਉਹਨਾਂ ਦੇ ਜਵਾਬ ਦਿੱਤੇ, ਬਾਣੀ ਨਾਲ ਜੋੜਿਆ, ਬਾਬਾ ਨਾਨਕ ਜੀ ਦੀ ਮਿਹਰ ਹੋ ਗਈ। ਸਾਰੀ katha ਆਪ ਜੀ ਨੇ ਸਰਵਣ ਕੀਤੀ ਹੈ। ਮੇਰੇ ਤੋਂ katha ਵਿਚਾਰਦਿਆਂ ਇੱਕ ਨਹੀਂ ਨਾਨਾ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਅਤੇ ਸਤਿਗੁਰੂ ਮਹਾਰਾਜ ਬਖਸ਼ਿੰਦ ਪਿਤਾ ਹਨ, ਸਾਨੂੰ ਬਖਸ਼ ਲੈਣ ਜੀ, ਕਿਉਂਕਿ ਕਲਯੁਗੀ ਜੀਵ ਹਾਂ। katha Vichar ਕਰਦਿਆਂ ਇੱਕ ਨਹੀਂ ਨਾਨਾ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਇਨਸਾਨ ਤੋਂ ਸੰਗਤ ਜੀ। ਸੋ ਵੱਧ ਤੋਂ ਵੱਧ ਭਾਈ ਆਪਣੇ ਗੁਰੂ ਮਹਾਰਾਜ ਜੀ ਦਾ ਇਤਿਹਾਸ ਪੜ੍ਹੋ, ਜਨਮ ਸਾਖੀਆਂ ਨੂੰ ਜਾਣੋ, ਭਾਵਨਾ ਬਣਾ ਕੇ katha ਸੁਣਿਆ ਕਰੋ। ਇਹ ਸੁਣੀ ਹੋਈ katha ਨੇ ਹੀ ਆਪ ਜੀ ਦਾ ਇੱਕ ਦਿਨ ਜੀਵਨ ਜਿਹੜਾ ਹੈ ਬਦਲ ਕੇ ਰੱਖ ਦੇਣਾ। ਇਹ ਜੋ ਮੈਂ ਜਨਮ ਸਾਖੀ ਆਪ ਜੀ ਨੂੰ ਸੁਣਾਈ ਹੈ, ਇਹ ਬਾਬਾ ਸ੍ਰੀ ਚੰਦ ਜੀ ਦੀ ਜਨਮ ਸਾਖੀ ਵਿੱਚੋਂ ਸੁਣਾਈ ਹੈ ਜੀ। ਇਹ ਕੋਈ ਆਪਣੇ ਕੋਲੋਂ ਨਹੀਂ। ਇੱਥੇ ਸਰੋਤ ਦੱਸਣਾ ਮੈਂ ਆਪ ਜੀ ਨੂੰ ਜ਼ਰੂਰੀ ਸਮਝਦਾ ਹੁੰਨਾ ਵੀ ਮਨ ਵਿੱਚ ਸ਼ੰਕਾ ਨਾ ਰਹੇ। ਇਹ ਗਿਆਨੀ ਈਸ਼ਰ ਸਿੰਘ ਜੀ ਸਨ, ਉਹਨਾਂ ਨੇ ਇਹ udasin ਸੰਪਰਦਾਇ ਬਾਬਾ ਸ੍ਰੀ ਚੰਦ ਸਾਹਿਬ ਜੀ ਦੇ ਪਰਥਾਏ ਤੇ ਇਹਨਾਂ ਨੂੰ ਪਿਆਰ ਕਰਦੇ ਸੀ। ਇਹ ਜਨਮ ਸਾਖੀ ਉਹਨਾਂ ਨੇ ਫਿਰ ਸਿੱਖ ਪੰਥ ਦੀ ਝੋਲੀ ਵਿੱਚ ਪਾਈ ਆ। ਜਿਹੜੇ ਜਿਹੜੇ ਪੜ੍ਹਦੇ ਆ ਉਹ ਲਾਹਾ ਪ੍ਰਾਪਤ ਕਰਦੇ ਆ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਰਬੱਤ ਸੰਗਤਾਂ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।